ਮਨ ਬਹਲ ਬਲੋ ਨਵੇਂ ਪਾਸਟੈਂਡ ਵਿਖੇ ਮੁਹੱਲਾ ਕਲੀਨਿਕ ਦਾ ਨਿਰਮਾਣ ਸ਼ੁਰੂ ਕਰਵਾਇਆ ਰੋਜ਼ਾਨਾ ਸਫ਼ਰ ਕਰਨ ਵਾਲਿਆਂ ਨੂੰ ਸਵਾਰੀਆਂ ਨੂੰ ਮਿਲਣ ਗਿਆ ਸੇਫ ਸੁਵਿਧਾਵਾਂ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਪਹਿਲ ਕਦਮੀ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ ਸਾਡੇ ਕੌਮੀ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮਿਆਰੀ ਸਿਹਤ ਸੇਵਾਵਾਂ ਤੇ ਸਸਤੀਆਂ ਤੇ ਫ੍ਰੀ ਸੇਵਾਵਾਂ ਜਿਹੜੀਆਂ ਨੇ ਉਹ ਦਵਾਂਗੇ ਅੱਜ ਉਸ ਲੜੀ ਦੇ ਵਿੱਚ ਇੱਕ ਹੋਰ ਆਮ ਆਦਮੀ ਕਲੀਨਿਕ ਦੀ ਕੰਸਟ੍ਰਕਸ਼ਨ ਨਵੇਂ ਬੱਸ ਸਟਾਪ ਦੇ ਵਿੱਚ ਸ਼ੁਰੂ ਕੀਤੀ ਆ ਔਰ ਮੈਨੂੰ ਆਸ ਆ ਕਿ 15 ਅਗਸਤ ਤੱਕ ਇਹ ਤਿਆਰ ਹੋ ਜਾਊਗਾ ਔਰ ਇਹਦੇ ਵਿੱਚ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਤੇ 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਫ੍ਰੀ ਹੋਣਗੇ ਔਰ ਇਹ ਬੱਸ ਸਟਾਪ ਦੇ ਵਿੱਚ ਆਮ ਆਦਮੀ ਕਲੀਨਿਕ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਦੇਖ ਰਹੇ ਹੋ ਇਹ ਇੰਟਰ ਸਟੇਟ ਬਸ ਸਟੈਂਡ ਔਰ ਇੱਥੇ ਜਿਹੜੀ ਫੁੱਟਫਾਲ ਆ ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਔਰ ਉਹਦੇ ਨਾਲ ਸਾਡੇ ਮੁਲਾਜ਼ਮ ਨੇ ਜਿਹੜੇ ਬੱਸਸ ਨੂੰ ਚਲਾ ਰਹੇ ਨੇ ਕੰਡਕਟਰਸ ਨੇ ਔਰ ਇੱਥੇ ਵਪਾਰ ਕਰਨ ਵਾਲੇ ਲੋਕ ਨੇ ਸੋ ਜੇ ਕਿਤੇ ਕਿਸੇ ਨੂੰ ਲੋੜ ਪਵੇ ਪਰਵਾਧਵਾਪਲ ਤੇ ਬਿਮਾਰੀ ਆਵੇ ਵੀ ਨਾ ਦਵਾਈ ਦੀ ਲੋੜ ਹੀ ਨਾ ਪਵੇ ਪਰ ਜੇ ਪੈ ਜਾਵੇ ਤੇ ਫੇਰ ਹੁਣ ਬਸ ਸਟੈਂਡ ਦੇ ਵਿੱਚ ਹੀ ਤੁਹਾਨੂੰ ਫ੍ਰੀ ਜਿਹੜੀ ਦਵਾਈ ਔਰ ਟੈਸਟ ਜਿਹੜੇ ਨੇ ਉਪਲਬਧ ਹੋਣਗੇ ਇਹਨਾਂ ਨਾਲ ਸਾਡੇ ਸ਼ਹਿਰ ਦੀ ਬਹੁਤ ਪੋਸ਼ ਕਲੋਨੀ ਆ ਜਿਹਨੂੰ ਆਪਾਂ ਸਕੀਮ ਨੰਬਰ 7 ਕਹਿੰਦੇ ਆ ਜਿਹਦੇ ਨੁਮਾਇੰਦੇ ਆ ਜਿਹੇ ਤੁਸੀਂ ਦੇਖ ਰਹੇ ਹੋ ਖੜੇ ਨੇ ਇਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਕਿਉਂਕਿ ਸਾਰੀ ਜਿੰਨੀ ਇੱਥੇ ਵੱਸੋ 7 ਨੰਬਰ ਸਕੀਮ ਦੇ ਵਿੱਚ ਆ ਗਈ ਆ ਔਰ ਉਹਦੇ ਸਾਹਮਣੇ ਦੇਖੋ ਪਾਸਟਾਂ ਦੇ ਇੱਧਰ ਵੱਸੋ ਆ ਇੱਧਰ ਵਾਈਟ ਹਾਊਸ ਆ ਇੱਧਰ ਦੇ ਪਾਸੇ ਸਰਤਾਜ ਜੀ ਸਾਰੇ ਮੁਹੱਲੇ ਡਵੈਲਪ ਹੋ ਜਦੇ ਨੇ ਤੋਂ ਸਾਰਿਆਂ ਨੂੰ ਇਹ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਕੈਟਰ ਕਰੂਗਾ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਜਿਹੜੇ ਜਿਹੜੀ ਗਰੰਟੀ ਜਿਹੜੇ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੀਤੇ ਸੀਗੇ ਅੱਜ ਪਰਮੇਸ਼ਵਰ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਕ ਇੱਕ ਗਰੰਟੀ ਜਿਹੜੀ ਆ ਪੂਰੀ ਹੋ ਰਹੀ ਆ ਔਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਗਰਦਾਸਪੁਰ ਦੇ ਵਿੱਚ ਆਪਾਂ ਸੱਤ ਨਵੇਂ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੋਲਣ ਜਾ ਰਹੇ ਆ ਚਾਰੋਂ ਦਾ ਕੰਮ ਜਿਹੜਾ ਸੀਗਾ ਪਿਛਲੇ ਦਿਨਾਂ ਤੋਂ ਸ਼ੁਰੂ ਕਰਾਤਾ ਸੀ ਪੰਜਵਾਂ ਆ ਸ਼ੁਰੂ ਹੋ ਗਿਆ ਛੇਵਾਂ ਸਾਡਾ ਮੰਨ ਹੈ ਕਿ ਡਿਸਟ੍ਰਿਕਟ ਕੋਰਟ ਕੰਪਲੈਕਸ ਜਿੱਥੇ ਲੋਕ ਬਹੁਤ ਕੈਸਾ ਦੀ ਪੈਰਵਾਈ ਕਰਨ ਲਈ ਆਉਂਦੇ ਨੇ ਉਹ ਉੱਥੇ ਖੋਲ੍ਹਿਆ ਜਾਵੇ ਇੱਕ ਸਾਡਾ ਬਾਬੋਵਾਲ ਪਿੰਡ ਆ ਜਿੱਥੇ ਬਹੁਤ ਆਰਥਿਕ ਤੌਰ ਤੇ ਗਰੀਬ ਲੋਕ ਨੇ ਆਰਥਿਕ ਤੌਰ ਤੇ ਕਮਜ਼ੋਰ ਨੇ ਮਿਹਨਤੀ ਨੇ ਕੋਲੋਂ ਵਾਸਤੇ ਦੀ ਇਹ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ ਸੋ ਤਕਰੀਬਨ ਸਾਡੇ ਜ਼ਿਲ੍ਹੇ ਦੇ ਵਿੱਚ 62 ਆਬਾਦੀ ਕਲੀਨਿਕ ਚੱਲ ਰਿਹਾ ਪਿਛਲੇ ਦਿਨਾਂ ਦੀ ਜੇ ਫਿਗਰਜ਼ ਵੇਖ ਲਈਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉਥੋਂ ਸ਼ਫਾ ਲਈਆ ਸੋ ਮੇਰੇ ਨਾਲ ਅੱਜ ਐਸਐਮਓ ਡਾਕਟਰ ਅਨਕੁਰ ਜੀ ਆਏ ਨੇ ਔਰ ਇਹ ਜਿਹੜਾ ਕੰਮ ਹੈਗਾ ਇਹ ਮੰਡੀਕਰਨ ਬੋਰਡ ਕਰ ਰਿਹਾ ਮੇਰੇ ਨਾਲ ਸਾਡੇ ਐਗਜ਼ੈਕਟਿਵ ਇੰਜੀਨੀਅਰ ਜਿਹੜਾ ਕੋਲ ਅੱਜਕੱਲ ਐਸਸੀ ਦੀ ਆਪਰਸ ਵੀ ਨੇ ਸਾਬ ਬਲਦੇਵ ਸਿੰਘ ਜੀ ਨੇ ਅਸ਼ੋਕ ਜੀ ਐਸਡੀਓ ਨੇ ਸੋ ਉਹਨਾਂ ਨੇ ਅੱਜ ਮੰਡੀਕਰਨ ਬੋਰਡ ਵੱਲੋਂ ਕੰਮ ਸ਼ੁਰੂ ਕਰਾਇਆ ਸੋ ਮੈਂ ਬੇਨਤੀ ਕਰੂੰਗਾ ਅਫਸਰ ਸਹਿਬਾਨ ਨੂੰ ਇਹਦਾ ਕੰਮ ਵਿਆਰੀ ਹੋਵੇ ਜੀ ਵਧੀਆ ਹੋਵੇ ਤੇ ਟਾਈਮ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਜਾਵੇ ਸੋ ਇਹੋ ਹੀ ਮੇਰੀ ਅਪੀਲ ਇਹ ਜਿਹੜੀ ਐਗਜ਼ੀਕਿਊਟਿੰਗ ਏਜੰਸੀ ਆ ਉਹਨਾਂ ਨੂੰ ਇਹ ਆ ਵੀ ਕਿਉਂਕਿ ਇਹ ਲੰਬਾ ਸਮਾਂ ਚੱਲ ਰਿਹਾ ਇਹਦੇ ਚ ਬਕਾਇਦਾ ਵੇਟਿੰਗ ਹਾਲ ਹੋਏਗਾ ਡਾਕਟਰਜ਼ ਰੂਮ ਹੋਏਗਾ ਫਾਰਮੇਸੀ ਰੂਮ ਹੋਏਗਾ ਇਹਦੇ 에ਅ ਕੰਡੀਸ਼ਨ ਲੱਗਣਗੇ ਵਧੀਆ ਫਰਨੀਚਰ ਹੋਏਗਾ ਪਾਣੀ ਜਿਹੜਾ ਉਹ ਆਰਓ ਦੇ ਥਰੂ ਦਿੱਤਾ ਜਾਊਗਾ ਸੋ ਸਾਰੀਆਂ ਫੈਸਿਲਿਟੀ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਹੋਣਗੀਆਂ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਉਹ ਜਗ੍ਹਾ ਜਿੱਥੇ ਹਰ ਇੱਕ ਆਮ ਬੰਦੇ ਦਾ ਪੈਰ ਪੈਂਦਾ ਅੱਜ ਉੱਥੇ ਵੀ ਭਗਵੰਤ ਮਾਨ ਜੀ ਦੀ ਮਿਹਰ ਦੇ ਨਾਲ ਕਿਰਪਾ ਦੇ ਨਾਲ ਉਹਨਾਂ ਨੂੰ ਸੇਵਾਵਾਂਾਂ ਜੜੀਆਂ ਨੇ ਮਿਲਣ ਜੜੀਆਂ ਨੇ ਦਿਲ ਦੀਆਂ ਕਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਹੈਲਥਵੈਲ ਸਿਸਟਮ ਨੇ ਉਹਨਾਂ ਦਾ ਔਰ ਸਾਡੇ ਜਿਹੜੇ ਨੈਸ਼ਨਲ ਕਾਮੀ ਪ੍ਰਧਾਨ ਨੇ ਆਮ ਆਦੀ ਪਾਰਟੀ ਦੇ ਦਰਮਿਆਨ ਕੇਜਰੀ왈 ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੀ ਕੋਈ ਘਸਾਂ ਨਹੀਂ ਛੱਡੀ ਔਰ ਸਾਡਾ ਗਰਦਾਸਪੁਰ ਇੱਕ ਮੋਢੀ ਇਲਾਕਾ ਬਣ ਗਿਆ ਜਿੱਥੇ ਸਿਹਤ ਸੇਵਾਵਾਂ ਦੀ ਗੱਲ ਆ ਔਰ ਦਵਾਈ ਮਿਲ ਰਹੀਆਂ ਨੇ ਫ੍ਰੀ ਮਿਲ ਰਹੀਆਂ ਨੇ ਸਾਰੇ ਤਰ੍ਹਾਂ ਦੇ ਟੈਸਟ ਤੇ ਦਵਾਈਆਂ ਟੋਟਲੀ ਫ੍ਰੀ ਕਰਦੇ ਹੋਏ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ